ਮੇਰੇ ਵੀਰ ਸਾਰੇ ਪਿੱਛੇ ਹੋ ਕੇ ਚੱਲਣ। ਮੈਨੂੰ ਪਤਾ ਕਿ ਸਾਡੇ ਕਾਂਗਰਸ ਵਰਕਰਾਂ ਦੇ ਵਿੱਚ ਬੜਾ ਜੋਸ਼ ਹੈ, ਇਹ ਹਰ ਕਦਮ ਆਪਣਾ ਅੱਗੇ ਵਧਾਉਣ ਦੇ ਵਿੱਚ। ਇੱਕੀ ਤਰੀਕ ਵਾਲੇ ਦਿਨ ਪੰਜੇ ਦਾ ਬਟਨ ਦਬਾ ਕੇ ਮੈਡਮ ਸ਼ਿਵਾਲੀ ਜੀ ਨੂੰ ਕਾਮਯਾਬ ਕਰੋ। ਉਹਨਾਂ ਦੀ ਕਾਮਯਾਬੀ ਇਸ ਇਲਾਕੇ ਦੀ ਕਾਮਯਾਬੀ ਹੈ। ਕਾਂਗਰਸ ਪਾਰਟੀ ਦੇ ਜਾਂਬਾਜ਼ ਵਰਕਰੋ, ਇਲਾਕਾ ਨਿਵਾਸੀ ਵੀਰੋ, ਭੈਣੋ ਤੇ ਭਰਾਓ, ਬਜ਼ੁਰਗੋ, ਆਪਣਾ ਇੱਕ ਇੱਕ ਕੀਮਤੀ
ਸਾਥੀਓ, ਤੁਸੀਂ ਮੌਕੇ ਦਾ ਫੈਸਲਾ ਲੈਣਾ ਵੀ ਇੱਕ ਬੰਨੇ ਉਹ ਕੈਂਡੀਡੇਟ ਨੇ ਜਿਨ੍ਹਾਂ ਨੇ ਤੁਹਾਡੇ ਇਲਾਕੇ ਦੇ ਕੰਮ ਕਰਾਏ ਆ।
ਜਦੋਂ ਉਹ ਪਾਰਟੀ ਵਾਲੇ, ਆਮ ਆਦਮੀ ਪਾਰਟੀ ਦੀ ਜੋ ਸਰਕਾਰ ਹੈ, ਬਹੁਤ ਇੱਥੇ ਡੂੰਘੀਆਂ ਘਾਟੀਆਂ ਸੜਕਾਂ ਹਨ। ਜਦੋਂ ਕਾਂਗਰਸ ਪਾਰਟੀ ਦੇ ਇੱਥੇ ਮੇਅਰ ਬਣਿਆ ਸ੍ਰੀ ਰਮਨ ਬਖਸ਼ੀ ਜੀ, ਜੋ ਕਿ ਸੀਨੀਅਰ ਡਿਪਟੀ ਮੇਅਰ ਸਨ।
ਦੂਜੇ ਕੈਮਰੇ ਨਾਲ ਬਣਾ, ਨਹੀਂ ਦੂਜੇ ਕੈਮਰੇ ਨਾਲ।
ਮੈਂ ਕੈਂਡੀਡੇਟ ਨੂੰ ਅੱਗੇ ਆ ਲੈਣ ਦੋ ਕੈਂਡੀਡੇਟ। ਕਾਂਗਰਸ ਪਾਰਟੀ ਦਾ ਬਟਨ ਦਬਾ ਕੇ ਹੱਕ ਕਾਮਯਾਬ ਕਰੋ। ਇਹਨਾਂ ਦੀ ਕਾਮਯਾਬੀ।
ਬੌਬੀ ਵੀਰ ਨੂੰ ਕੱਲੀ ਕੱਲੀ ਵੋਟ ਪਵਾਵਾਂਗੇ, ਰਮਨ ਬਖਸ਼ੀ ਦੀਆਂ ਸੋਚਾਂ ਦੇ ਨਾਲ ਸੋਚ ਮਿਲਾਵਾਂਗੇ, ਬੌਬੀ ਵੀਰ ਨੂੰ।
congress ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਆ ਗਿਆ ਵੀ ਆ ਗਿਆ, ਪੰਜੇ ਵਾਲਾ ਆ ਗਿਆ, ਆ ਗਿਆ ਵੀ ਆ ਗਿਆ, ਪੰਜੇ ਵਾਲਾ ਆ ਗਿਆ, ਆ ਗਿਆ ਵੀ ਆ ਗਿਆ, ਪੰਜੇ ਵਾਲਾ ਆ ਗਿਆ।
congress ਪਾਰਟੀ congress ਪਾਰਟੀ
ਜਿੰਦਾਬਾਦ! ਜਿੰਦਾਬਾਦ! ਆ ਗਿਆ ਵੀ ਆ ਗਿਆ, ਪੰਜੇ ਵਾਲਾ ਆ ਗਿਆ,
ਆ ਗਿਆ ਵੀ ਆ ਗਿਆ,
ਪੰਜੇ ਵਾਲਾ ਆ ਗਿਆ।
ਸਾਡੇ ਇਲਾਕੇ ਦੇ ਧਰਮਜੀਤ ਬੌਬੀ ਜੀ ਦੀ ਪਤਨੀ, ਉਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ, ਤਾਂ ਜੋ ਪਿਛਲੇ ਤਿੰਨ ਸਾਲ ਦਾ ਸੰਤਾਪ ਜਿਹੜਾ ਤੁਸੀਂ ਇਸ ਸਰਕਾਰ 'ਚ ਭੋਗਿਆ, ਭਾਵੇਂ ਸੀਵਰ ਨੂੰ ਲੈ ਕੇ ਹੈ, ਸਾਫ਼ ਪਾਣੀ ਨੂੰ ਲੈ ਕੇ ਹੈ ਜਾਂ ਹੋਰ ਬਿਜਲੀ ਕਾਰਡਾਂ ਨੂੰ ਲੈ ਕੇ ਹੈ, ਉਹ ਸਾਰਿਆਂ ਤੋਂ ਬਚਣ ਲਈ, ਆਪਣੇ ਘਰ ਦਾ ਨੁਮਾਇੰਦਾ ਚੁਣਨ ਲਈ ਜਿਹੜਾ ਤੁਹਾਡਾ ਰੋਜ਼ ਦਾ ਸਾਥੀ ਹੋਵੇ, ਕਾਂਗਰਸ ਪਾਰਟੀ ਦੇ ਚੋਣ ਨਿਸ਼ਾਨ ਤੇ ਮੋਹਰਾਂ ਲਾਓ।
ਤਾਂ ਜੋ ਆਉਣ ਵਾਲੇ ਸਮੇਂ ਜਿਹੜੀ ਵਿਕਾਸ ਰੋਕਿਆ, ਜਿਹੜਾ ਸਾਡੇ ਨੀਲੇ ਕਾਰਡ ਕੱਟੇ ਗਏ ਹੈ, ਗਲੀਆਂ ਦੇ ਵਿੱਚ ਸੀਵਰ ਹੈ, ਪਾਣੀ ਫੈਲ ਰਿਹਾ, ਪੀਣ ਵਾਲਾ ਗੰਦਾ ਪਾਣੀ ਆ ਰਿਹਾ, ਉਹ ਸਾਰੇ ਤੋਂ ਨਿਜਾਤ ਪਾਈ ਜਾ ਸਕੇ। ਇੱਕੀ ਤਰੀਕ ਨੂੰ ਕਾਂਗਰਸ ਪਾਰਟੀ ਦਾ ਨੁਮਾਇੰਦਾ ਤਰਨਜੀਤ ਬੌਬੀ ਜੀ ਦੀ ਪਤਨੀ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ।
ਹੱਥ ਤਾਂ ਚੁੱਕ ਲੈ।
ਇਲਾਕਾ ਵਾਸੀ ਭੈਣੋ ਤੇ ਭਰਾਓ, ਇੱਕੀ ਤਰੀਕ ਵਾਲੇ ਦਿਨ ਆਪਣਾ ਇੱਕ ਇੱਕ ਕੀਮਤੀ ਵੋਟ ਕਾਂਗਰਸ ਪਾਰਟੀ ਨੂੰ ਪਾ ਕੇ ਇਸ ਨੂੰ ਕਾਮਯਾਬ ਕਰੋ। ਪੰਜੇ ਦਾ ਬਟਨ ਇੱਕੀ ਤਰੀਕ ਵਾਲੇ ਦਿਨ ਦਬਾ ਕੇ ਕਾਂਗਰਸ ਪਾਰਟੀ ਨੂੰ ਕਾਮਯਾਬ ਕਰੋ। ਕਾਂਗਰਸ ਪਾਰਟੀ ਦੀ ਕਾਮਯਾਬੀ ਇਲਾਕੇ ਦੀ ਕਾਮਯਾਬੀ ਹੈ। ਉੱਨੀ ਤਰੀਕ ਵਾਲੇ ਦਿਨ ਕਾਂਗਰਸ ਪਾਰਟੀ ਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ ਪੰਜੇ ਦਾ ਬਟਨ ਦਬਾ ਕੇ ਕਾਮਯਾਬ ਕਰੋ। ਇਹਨਾਂ ਦੀ ਕਾਮਯਾਬੀ ਅੰਮ੍ਰਿਤਸਰ ਸ਼ਹਿਰ ਦੀ ਕਾਮਯਾਬੀ ਹੈ। ਅਸੀਂ ਆਪਣਾ ਕਾਂਗਰਸ ਪਾਰਟੀ ਦੇ ਵੱਲੋਂ ਇੱਕ ਸੂਝਵਾਨ ਮੇਅਰ ਬਣਾਵਾਂਗੇ, ਜਿਸ ਦੇ ਵਿੱਚ ਮੈਡਮ ਸ਼ਿਵਾਲੀ ਜੀ ਦਾ ਵੀ ਹਿੱਸਾ ਹੋਏਗਾ, ਕਿਉਂਕਿ ਤੁਸੀਂ ਉਹਨਾਂ ਨੂੰ ਜਿਤਾ ਕੇ ਕਾਂਗਰਸ ਪਾਰਟੀ ਪਾਰਟੀ ਦੇ ਵਿੱਚ ਅੰਮ੍ਰਿਤਸਰ ਦੀ ਕਾਰਪੋਰੇਸ਼ਨ ਦੇ ਵਿੱਚ ਭੇਜਣਾ ਹੈ।
ਕਾਮਯਾਬੀ ਤੁਹਾਡੀ ਇਲਾਕੇ ਦੀ ਕਾਮਯਾਬੀ ਹੈ।
ਅਸੀਂ ਪਾਵਾਂਗੇ, ਬੌਬੀ ਵੀਰ ਨੂੰ ਜਿਤਾਵਾਂਗੇ। ਉਹ ਪੰਜੇ ਉੱਤੇ ਵੋਟ ਅਸੀਂ ਪਾਵਾਂਗੇ, ਬੌਬੀ ਵੀਰ ਨੂੰ ਜਿਤਾਵਾਂਗੇ। ਪੰਜੇ ਉੱਤੇ ਵੋਟ ਅਸੀਂ ਪਾਵਾਂਗੇ, ਬੌਬੀ ਵੀਰ ਨੂੰ ਜਿ ਹੋਰੀ ਬਰਸੀ ਖੱਟਣ ਗਿਆ ਸੀ, ਖੱਟ ਗਿਆ ਦਾ ਮੰਜਾ। ਹੋਰੀ ਬਰਸੀ ਖੱਟਣ ਗਿਆ ਸੀ। ਵੋਟ ਪਵਾਵਾਂਗੇ, ਰਮਨ ਬਖਸ਼ੀ ਦੀਆਂ ਸੋਚਾਂ ਦੇ ਨਾਲ ਸੋਚ ਮਿਲਾਵਾਂਗੇ। ਬੌਬੀ ਵੀਰ ਨੂੰ ਕੱਲੀ ਕੱਲੀ ਵੋਟ ਪਵਾਵਾਂਗੇ। ਵਾਰਡ ਉਨਾਸੀ ਤੋਂ ਸਭ ਤੋਂ ਵੱਡੀ ਲੀਡ ਦਵਾਵਾਂਗੇ। ਪੰਜੇ ਉੱਤੇ ਵੋਟ ਅਸੀਂ ਪਾਵਾਂਗੇ, ਬੌਬੀ ਵੀਰ ਨੂੰ ਜਿਤਾਵਾਂਗੇ।
ਕਾਮਯਾਬ ਕਰੋ। ਉਹਨਾਂ ਦੀ ਕਾਮਯਾਬੀ ਇਸ ਇਲਾਕੇ ਦੀ ਕਾਮਯਾਬੀ ਹੈ। ਉਹਨਾਂ ਦੀ ਕਾਮਯਾਬੀ ਕਾਂਗਰਸ ਪਾਰਟੀ ਦੀ ਕਾਮਯਾਬੀ ਹੈ।
ਬੌਬੀ ਵੀਰ ਨੂੰ ਜਿਤਾਵਾਂਗੇ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਆਰੀ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਆਰੀ। ਇੱਕੀ ਦਸੰਬਰ ਨੂੰ।
ਔਰ ਜਵਾਬ ਦਿਓ। ਕਾਂਗਰਸ ਪਾਰਟੀ ਹੀ ਇੱਕ ਇੱਕੋ ਇੱਕ ਸਰਕਾਰ ਹੈ ਜਿਸ ਨੇ ਅੱਜ ਜਿੱਥੇ ਅਸੀਂ ਜਾ ਰਹੇ ਹਾਂ, ਇਹ ਸੀਨੀਅਰ ਡਿਪਟੀ ਮੇਅਰ ਰਮਨ ਬਖਸ਼ੀ ਅਤੇ ਤੁਸੀਂ ਇਲਾਕੇ ਦੇ ਇਲਾਕੇ ਦੇ ਇਲਾਕੇ ਦੇ ਜੋ ਵੀ ਸੱਜਣ ਸਨ, ਉਹਨਾਂ ਨੇ ਇਹ ਗਲੀ ਬਣਾਈ, ਇਹ ਪਾਣੀ ਲਿਆਂਦਾ। ਅਸੀਂ ਇਹ ਭਲੀ ਭਾਂਤ ਜਾਣਦੇ, ਕਾਂਗਰਸ ਪਾਰਟੀ ਦੀ ਦੇਣ ਹੈ, ਰਮਨ ਬਖਸ਼ੀ ਸੀਨੀਅਰ ਡਿਪਟੀ ਮੇਅਰ ਦੀ। ਉਹਨਾਂ ਨੇ ਸਾਰੇ ਘਰ ਘਰ ਦੇ ਵਿੱਚ ਗਲੀਆਂ ਪਹੁੰਚਾ ਦਿੱਤੀਆਂ। ਪਾਣੀ ਦਾ ਟਿਊਬਵੈੱਲ ਨਵਾਂ ਉਹਨਾਂ ਦੀ ਦੇਣ ਹੈ। ਉਹਨਾਂ ਨੇ ਚੰਗੇ ਪਾਣੀ ਨੂੰ ਪਹੁੰਚਾਉਣ ਦੇ ਲਈ।
ਬੌਬੀ ਵੀਰ ਨੂੰ ਜਿਤਾਵਾਂਗੇ, ਪੰਜੇ ਉੱਤੇ ਵੋਟ ਅਸੀਂ ਪਾਵਾਂਗੇ, ਬੌਬੀ ਵੀਰ ਨੂੰ ਜਿਤਾਵਾਂਗੇ। ਅਸੀਂ ਖੱਟ ਕੇ ਲਿਆਂਦੀ ਫੇਰ ਫੇਰ। ਇੱਕੀ ਦਸੰਬਰ ਨੂੰ, ਇੱਕੀ ਦਸੰਬਰ ਨੂੰ ਖਿੱਚ ਲੋ ਸਾਰੇ ਤਿਆਰੀ। ਇੱਕੀ ਦਸੰਬਰ ਨੂੰ ਖਿੱਚ ਲੋ ਸਾਰੇ ਤਿਆਰੀ। ਪੰਜੇ ਉੱਤੇ ਵੋਟ ਅਸੀਂ ਪਾਵਾਂਗੇ, ਬੌਬੀ ਵੀਰ ਨੂੰ ਜਿਤਾਵਾਂਗੇ। ਪੰਜੇ ਉੱਤੇ ਵੋਟ ਅਸੀਂ ਪਾਵਾਂਗੇ, ਬੌਬੀ ਵੀਰ ਨੂੰ ਜਿਤਾਵਾਂਗੇ। ਡਾਕਟਰ ਸਾਹਿਬ ਦੀਆਂ ਸੋਚਾਂ ਦੇ ਨਾਲ ਸੋਚ ਮਿਲਾਵਾਂਗੇ, ਬੌਬੀ ਵੀਰ ਨੂੰ ਕੱਲੀ ਕੱਲੀ ਵੋਟ ਵੋਟ ਪਵਾਵਾਂਗੇ। ਵਾਰਡ ਉਨਾਸੀ ਤੋਂ ਸਭ ਤੋਂ ਵੱਡੀ ਲੀਡ ਦਵਾਵਾਂਗੇ। ਪੰਜੇ ਉੱਤੇ ਵੋਟ ਅਸੀਂ ਪਾਵਾਂਗੇ, ਬੌਬੀ ਵੀਰ ਨੂੰ ਜਿਤਾਵਾਂਗੇ। ਪੰਜੇ ਉੱਤੇ ਵੋਟ ਅਸੀਂ ਪਾਵਾਂਗੇ, ਬੌਬੀ ਵੀਰ ਨੂੰ ਜਿਤਾਵਾਂਗੇ। ਡਾਕਟਰ ਸਾਹਿਬ ਦੀਆਂ ਸੋਚਾਂ ਦੇ ਨਾਲ ਸੋਚ ਮਿਲਾਵਾਂਗੇ, ਬੌਬੀ ਵੀਰ ਨੂੰ ਕੱਲੀ ਕੱਲੀ ਵੋਟ ਪਵਾਵਾਂਗੇ। ਰਮਨ ਬਖਸ਼ੀ ਦੀਆਂ ਸੋਚਾਂ ਦੇ ਨਾਲ ਸੋਚ ਮਿਲਾਵਾਂਗੇ, ਬੌਬੀ ਵੀਰ ਨੂੰ ਕੱਲੀ ਕੱਲੀ ਵੋਟ ਪਵਾਵਾਂਗੇ।
ਵਾਰਡ ਉਨਾਸੀ ਤੋਂ ਸਭ ਤੋਂ ਵੱਡੀ।
ਸਮੂਹ ਉਨਾਸੀ ਨੰਬਰ ਵਾਰਡ ਦੇ ਜਿਹਨਾਂ ਦੇ ਕੰਮ ਹੈ, ਲਗਾਤਾਰ ਲੋਕਾਂ ਦੇ ਸਹਿਯੋਗ ਨਾਲ ਹੁੰਦੇ ਰਹੇ ਹੈ, ਪਰ ਪਿਛਲੇ ਤਿੰਨਾਂ ਸਾਲਾਂ ਤੋਂ ਭਾਵੇਂ ਸੀਵਰ ਨੂੰ ਲੈ ਲਈਏ, ਭਾਵੇਂ ਗੰਦੇ ਪਾਣੀ ਨੂੰ ਲੈ ਲਈਏ ਜਾਂ ਬਿਜਲੀ ਘਾਟਾਂ ਨੂੰ ਲੈ ਲਈਏ, ਜੋ ਸਾਡੇ ਇਲਾਕੇ ਵਾਲਿਆਂ ਦਾ ਹਾਲ ਹੋਇਆ ਆ, ਉਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਮੇਰੀ ਬੇਨਤੀ ਹੈ ਕਿ ਤੁਸੀਂ ਸਾਰਿਆਂ ਨੇ ਇੱਕੀ ਤਰੀਕ ਨੂੰ ਕਾਂਗਰਸ ਪਾਰਟੀ ਦੇ ਚੋਣ ਨਿਸ਼ਾਨ ਹੱਥ ਦੇ ਉੱਤੇ ਮੋਹਰਾਂ ਲਾ ਕੇ ਕਾਂਗਰਸ ਦਾ ਨੁਮਾਇੰਦਾ ਕਾਮਯਾਬ ਕਰਨਾ ਹੈ।